ਮੈਂ ਹਰਮੇਲ ਸਿੰਘ ਸਿੱਧੂ, ਸਟੇਟ ਮਾਰਕੀਟਿੰਗ ਮੈਨੇਜਰ, ਇਫਕੋ ਪੰਜਾਬ, ਚੰਡੀਗੜ੍ਹ। ਅੱਜ ਮੈਂ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਨੈਨੋ ਯੂਰੀਆ ਤਰਲ ਬਾਰੇ ਕਰਨੀ ਚਾਹੁੰਦਾ। ਇਹ ਜਿਹੜੀ ਇਫਕੋ ਵੱਲੋਂ ਪੇਟੈਂਟ ਕਰਵਾਈ ਗਈ ਹੈ ਨੈਨੋ ਯੂਰੀਆ ਤਰਲ, ਦੋ ਹਜ਼ਾਰ ਇੱਕੀ ਦੇ ਵਿੱਚ ਇਹ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਵਰਤਣ ਦੇ ਲਈ ਇਹਦੇ ਇਹਦੀ ਮਨਜ਼ੂਰੀ ਮਿਲੀ ਔਰ ਉਸ ਤੋਂ ਬਾਅਦ ਇਹ ਕਮਰਸ਼ੀਅਲ ਪੱਧਰ ਤੇ ਇਹਦਾ ਉਤਪਾਦਨ ਹੋਣ ਲੱਗਾ ਔਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਇਹ ਜਾਣ ਲੱਗੀ। ਜਿਹੜੀ ਨੈਨੋ ਯੂਰੀਆ ਤਰਲ ਹੈ, ਇਹ ਦੂਸਰੀ ਯੂਰੀਆ ਦੇ ਨਾਲੋਂ ਕੁਝ ਵੱਖਰੀ ਕਿਸਮ ਦੇ ਨਾਲ ਬਣਾਈ ਜਾਂਦੀ ਹੈ, ਨੈਨੋ ਟੈਕਨੋਲੋਜੀ ਦੇ ਨਾਲ ਬਣਾਈ ਜਾਂਦੀ ਹੈ। ਨੈਨੋ ਯੂਰੀਆ ਤਰਲ ਹੈ ਜਿਹੜੀ, ਇਹਦੇ ਵਿੱਚ ਚਾਰ ਪਰਸੈਂਟ ਬਾਈ weight nitrogen ਤੱਤ ਹੁੰਦਾ, ਲੇਕਿਨ ਇਹ ਜਦੋਂ ਨੈਨੋ ਯੂਰੀਆ ਤਰਲ ਨੂੰ ਵਰਤਦੇ ਆ ਤਾਂ ਇਹਦੀ ਜਿਹੜੀ ਫਰਟੀਲਾਈਜ਼ਰ ਯੂਜ ਐਫੀਸ਼ੀਐਂਸੀ ਹੈ, ਬੂਟੇ ਨੂੰ ਲੱਗਣ ਦੀ ਸਮਰੱਥਾ, ਉਹ ਨੱਬੇ ਪਰਸੈਂਟ ਤੋਂ ਜ਼ਿਆਦਾ, ਜਦੋਂ ਕਿ ਪੁਰਾਤਨ ਯੂਰੀਆ, ਬੋਰੀ ਵਾਲੀ ਯੂਰੀਆ ਦੀ ਉਹ ਪੰਦਰਾਂ ਤੋਂ ਲੈ ਕੇ ਪੈਂਤੀ ਚਾਲੀ ਪਰਸੈਂਟ ਤੱਕ ਰਹਿੰਦੀ ਹੈ। ਸੋ ਇਹ ਜਿਹੜੀ ਨੈਨੋ ਯੂਰੀਆ ਤਰਲ ਹੈ, ਇਹ ਕਿਸਾਨ ਦੇ ਲਈ ਕਿਵੇਂ ਹਿਤੈਸ਼ੀ ਹੈ? ਸਭ ਤੋਂ ਜ਼ਿਆਦਾ ਤਾਂ ਮੈਂ ਇਹ ਦੱਸਣਾ ਚਾਹਾਂਗਾ ਕਿਸਾਨ ਭਰਾਵਾਂ ਨੂੰ ਕਿ ਇਹਦੇ ਨਾਲ ਖੇਤੀ ਦੀ ਲਾਗਤ ਘਟਦੀ ਹੈ। ਕਾਰਨ ਇਹ ਕਿ ਇਹ ਜਿਹੜੀ ਨੈਨੋ ਯੂਰੀਆ ਕਿਫਾਇਤੀ ਪੈਂਦੀ ਹੈ, ਇਹਦੀ ਕੀਮਤ ਹੀ ਦੋ ਸੌ ਪੱਚੀ ਰੁਪਏ ਬੋਤਲ ਦੀ ਹੈ। ਕਿਸਾਨ ਨੂੰ ਜਦੋਂ ਅਸੀਂ ਦਿੰਨੇ ਆ, ਦੋ ਸੌ ਛਿਆਹਠ ਰੁਪਏ ਪੰਜਾਹ ਪੈਸੇ ਜਦੋਂ ਕਿ ਬੋਰੀ ਵਾਲੀ ਯੂਰੀਆ ਦੀ ਕੀਮਤ ਹੈ। ਪਰ ਬੋਰੀ ਵਾਲੀ ਯੂਰੀਆ ਦੇ ਉੱਤੇ ਬਹੁਤ ਭਾਰੀ ਸਬਸਿਡੀ ਕਿਸਾਨ ਨੂੰ ਗਵਰਨਮੈਂਟ ਵੱਲੋਂ ਦਿੱਤੀ ਜਾਂਦੀ। ਜੇ ਉਹ ਵੀ ਇਹਦੇ ਵਿੱਚ ਜਮ੍ਹਾਂ ਕੀਤੀ ਜਾਵੇ ਤੇ ਲਗਭਗ ਛੱਬੀ ਸੌ ਸਤਾਈ ਸੌ ਰੁਪਏ, ਕਈ ਵਾਰ ਤਾਂ ਤਿੰਨ ਹਜ਼ਾਰ ਰੁਪਏ ਤੋਂ ਉੱਤੇ ਵੀ ਥੈਲੇ ਦੀ ਕੀਮਤ ਬਣਦੀ, ਜਦੋਂ ਕਿ ਨੈਨੋ ਯੂਰੀਆ ਤੇ ਕੋਈ ਸਬਸਿਡੀ ਨਹੀਂ ਹੈ, ਦੋ ਸੌ ਪੱਚੀ ਰੁਪਏ ਦੇ। ਸੋ ਇਹਦੇ ਨਾਲ ਓਵਰਆਲ ਦੇਖਿਆ ਜਾਵੇ ਤਾਂ ਖੇਤੀ ਦੀ ਲਾਗਤ ਘਟਦੀ ਹੈ। ਨੈਨੋ ਯੂਰੀਆ ਜਿਹੜੀ ਹੈ, ਇਹ ਬਹੁਤ ਵਾਤਾਵਰਨ ਹਿਤੈਸ਼ੀ ਹੈ। ਕਿਸੇ ਤਰ੍ਹਾਂ ਦਾ ਵੀ ਸਾਡੀ ਮਿੱਟੀ, ਪਾਣੀ, ਹਵਾ ਦੇ ਉੱਤੇ ਇਹਦਾ ਦੁਰਪ੍ਰਭਾਵ ਨਹੀਂ ਹੈ ਔਰ ਸਾਡਾ ਵਾਤਾਵਰਨ ਇਹਦੇ ਨਾਲ ਬਹੁਤ ਸਾਵਾਂ ਤੇ ਪਵਿੱਤਰ ਰਹਿੰਦਾ ਰਹਿ ਸਕਦਾ। ਸੋ ਇਸ ਤੋਂ ਇਲਾਵਾ ਇਹ ਸਾਡੀ ਫਸਲ ਦੀ ਜਿਹੜੀ ਹੈਗੀ ਹੈ, ਉਹਦੀ ਜਿੱਥੇ ਝਾੜ ਨੂੰ ਵਧਾਉਂਦੀ ਹੈ, ਉਹਦੇ ਨਾਲ ਨਾਲ ਇਹ ਜਿਹੜੀ ਹੈਗੀ ਨੈਨੋ ਯੂਰੀਆ, ਇਹ ਸਾਡੇ ਉਤਪਾਦਨ ਦੀ ਕੁਆਲਿਟੀ ਨੂੰ ਵੀ ਬਿਹਤਰ ਕਰਦੀ ਹੈ। ਬਾਕੀ ਰਹੀ ਗੱਲ ਨੈਨੋ ਯੂਰੀਆ ਨੂੰ ਅਸੀਂ ਖੇਤਾਂ ਦੇ ਵਿੱਚ ਪ੍ਰਯੋਗ ਦੇ ਵਿੱਚ ਕਿੱਦਾਂ ਲਿਆਉਣਾ, ਇਹ ਸਭ ਤੋਂ ਜ਼ਿਆਦਾ ਧਿਆਨ ਰੱਖਣ ਵਾਲੀ ਗੱਲ ਹੈ ਕਿ ਨੈਨੋ ਯੂਰੀਆ ਨੂੰ ਜਦੋਂ ਵੀ ਵਰਤਣਾ ਹੈ, ਕੇਵਲ ਸਪਰੇਅ ਰਾਹੀਂ ਹੀ ਫਸਲ ਦੇ ਉੱਤੇ ਵਰਤੀ ਜਾ ਸਕਦੀ ਹੈ। ਸਪਰੇਅ ਜਦੋਂ ਅਸੀਂ ਕਰਨੀ ਹੈ, ਜਦੋਂ ਪੱਤਿਆਂ ਦੇ ਨਾਲ ਫਸਲ ਧਰਤੀ ਨੂੰ ਢੱਕਦੀ ਹੈ, ਤੀਹ ਪੈਂਤੀ ਦਿਨ ਬਿਜਾਈ ਤੋਂ ਬਾਅਦ, ਜਾਂ ਪਨੀਰੀ ਪੁੱਟ ਕੇ ਲਾਈ ਜਾਵੇ, ਜਿੱਦਾਂ ਝੋਨੇ ਦੀ ਫਸਲ ਹੈ, ਤੇ ਉਸ ਤੋਂ ਬਾਅਦ ਪੱਤਿਆਂ ਦੇ ਨਾਲ ਧਰਤੀ ਨੂੰ ਢੱਕਦੀ ਫਸਲ ਤੇ ਫਿਰ ਇਹਦੀ ਸਪਰੇਅ ਕਰਨੀ ਹੈ। ਬੋਤਲ ਨੂੰ ਵਰਤਣ ਤੋਂ ਪਹਿਲਾਂ ਚੰਗੀ ਤਰ੍ਹਾਂ ਹਿਲਾਉਣਾ। ਫਿਰ ਉਸ ਤੋਂ ਇਲਾਵਾ ਪਹਿਲੀ ਅੱਧੀ ਬੋਰੀ ਜਿਹੜੀ ਆ, ਅੱਧੀ ਖਾਦ ਬੋਰੀ ਵਾਲੀ ਯੂਰੀਆ ਦੇ, ਇਹਦੀ ਮਕਦਾਰ ਆ, ਮਾਤਰਾ, ਇਹ ਸਾਡੀ ਮਾਤਰਾ ਜਿਹੜੀ ਹੈਗੀ ਆ ਨਾਈਟ੍ਰੋਜਨ ਦੀ ਪੂਰਤੀ ਲਈ ਨੈਨੋ ਯੂਰੀਆ ਤਰਲ ਨੂੰ ਦੋ ਤੋਂ ਲੈ ਕੇ ਚਾਰ ਮਿਲੀਲੀਟਰ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਮਿਲਾ ਕੇ ਸਵਾ ਸੌ ਲੀਟਰ ਪਾਣੀ ਇੱਕ ਏਕੜ ਦੇ ਹਿਸਾਬ ਨਾਲ ਸਪਰੇਅ ਕਰਨਾ। ਉਹਦੇ ਨਾਲ ਸਾਡੀ ਜਿਹੜੀ ਦੋ ਤੋਂ ਚਾਰ ਦਾ ਮਤਲਬ ਕਿ ਫਲੀਦਾਰ ਫਸਲਾਂ ਨੂੰ ਦੋ ਮਿਲੀਲੀਟਰ ਲੀਟਰ ਦੇ ਹਿਸਾਬ ਨਾਲ, ਔਰ ਜਿਹੜੀ ਗੈਰ ਫਲੀਦਾਰ ਫਸਲਾਂ ਜਿਨ੍ਹਾਂ ਨੂੰ ਆਮ ਸਾਡੀਆਂ ਕਣਕ, ਝੋਨਾ, ਗੰਨਾ ਵਰਗੀਆਂ ਫਸਲਾਂ, ਉਹਨਾਂ ਨੂੰ ਚਾਰ ਮਿਲੀਲੀਟਰ ਦੇ ਹਿਸਾਬ ਨਾਲ ਇੱਕ ਲੀਟਰ ਚ ਪਾਣੀ ਦੇ ਵਿੱਚ ਮਿਲਾ ਕੇ ਸਵਾ ਸੌ ਲੀਟਰ ਚ ਕਰਾਂਗੇ ਤਾਂ ਇੱਕ ਪੰਜ ਸੌ ਮਿਲੀਲੀਟਰ ਦੀ ਬੋਤਲ ਇੱਕ ਏਕੜ ਦੇ ਲਈ ਕਾਫੀ ਹੈ ਔਰ ਇਹ ਇੱਕ ਬੋਰੀ ਦਾ ਬਦਲ ਹੈ। ਯੂਰੀਆ ਦੀ ਜਿਹੜੀ ਗੱਲ ਹੈਗੀ ਆ, ਇਹਦੀ ਮਨਜ਼ੂਰੀ ਦੀ ਤੇ ਸਿਫਾਰਸ਼ ਦੀ I C A R, Indian Council of Agriculture Research ਵੱਲੋਂ ਇਹਦੇ ਜਿਹੜੇ ਮਾਪਦੰਡਾਂ ਨੂੰ ਵੇਖਿਆ ਗਿਆ ਔਰ ਉਹਦੀ ਪ੍ਰਵਾਨਗੀ ਲਈ ਅਪਰੂਵਲ ਦਿੱਤੀ ਗਈ, ਐਫ ਸੀ ਓ ਚ ਦਰਜ ਹੋ ਗਈ ਹੈ। ਸਾਡੇ ਪੰਜਾਬ ਦੇ ਵਿੱਚ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪਹਿਲਾਂ ਵੀ ਟਰਾਇਲ ਲੱਗੇ ਆ, ਦੁਬਾਰਾ ਵੀ ਟਰਾਇਲ ਲਾਉਣ ਦੀ ਚੱਲ ਰਹੀ ਹੈ ਗੱਲਬਾਤ ਵੀ ਔਰ ਕੰਟੀਨਿਊ ਕੀਤੇ ਜਾਣਗੇ। ਉਮੀਦ ਆ ਕਿ ਜਲਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਖੇਤਾਂ ਦੇ ਵਿੱਚ ਵੀ ਇਹਦੇ ਰਿਜ਼ਲਟ ਅੱਛੇ ਆਉਣਗੇ ਔਰ ਉਹਨਾਂ ਵੱਲੋਂ ਵੀ ਇਹ ਜਿਹੜੀ ਹੈਗੀ ਹੈ ਇਹਨੂੰ ਆਪਣੇ ਅਪ- ਕਿਤਾਬ ਦੇ ਵਿੱਚ ਨਤੀਜਿਆਂ ਦੇ ਆਧਾਰ ਤੇ ਦਰਜ ਕੀਤਾ ਜਾ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਲੇਕਿਨ ਕਿਸਾਨਾਂ ਨੂੰ ਜਿੰਨੀ ਇਹ ਪਿਛਲੇ ਸਾਲ ਤੋਂ ਜਦੋਂ ਤੇ ਆਈ ਹੋਣ ਦੇ ਵਿੱਚ, ਇਹ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਲਗਭਗ ਚਾਲੀ ਲੱਖ ਬੋਟਲ ਦੇ ਕਰੀਬ ਕਰੀਬ ਕਿਸਾਨਾਂ ਤੱਕ ਪਹੁੰਚਾਈ ਗਈ ਹੈ। ਔਰ ਇਹਦੀ ਫੀਡਬੈਕ ਜਦੋਂ ਕਿਸਾਨਾਂ ਤੋਂ ਲਈ ਜਾਂਦੀ ਹੈ, ਜੇ ਟਰਾਇਲ ਲਾਏ ਗਏ ਉਹਨਾਂ ਦੇ ਨਤੀਜੇ ਵੀ ਅਸੀਂ ਦੇਖਦੇ ਹਾਂ ਖੇਤਾਂ ਦੇ ਵਿੱਚ, ਤਾਂ ਹਰੇਕ ਕਿਸਾਨ ਵੱਲੋਂ ਇਹੀ ਦੱਸਿਆ ਗਿਆ ਕਿ ਇਹਦੇ ਰਿਜ਼ਲਟ, ਇਹਦੇ ਨਤੀਜੇ ਬਹੁਤ ਅੱਛੇ ਆ ਜੀ। ਦੂਸਰੇ ਅਮ, ਜਿਹੜੇ ਖਾ- ਕਰਦੇ ਹਾਂ ਅਸੀਂ ਪੈਸਟੀਸਾਈਡਸ, ਬਾਇਓਸਟੀਮੂਲੇਟ ਵਗੈਰਾ, ਉਹਨਾਂ ਦੀ ਸਪਰੇਅ ਇਹਨਾਂ ਨੂੰ ਮਿਲਾਇਆ ਜਾ ਸਕਦਾ। ਲੇਕਿਨ ਕੁਝ ਫਸਲਾਂ ਇਸ ਤਰ੍ਹਾਂ ਦੀਆਂ ਜਿੱਦਾਂ ਝੋਨਾ ਜਿਹਦੇ 'ਚ ਪਾਣੀ ਹੁੰਦਾ, ਕਮਾਦ ਦਾ ਉਹਦਾ ਕੱਦ ਬੜਾ ਹੋ ਜਾਂਦਾ, ਲੇਕਿਨ ਉਸ ਤਰ੍ਹਾਂ ਦੇ ਵਿੱਚ ਵੀ ਗਵਰਨਮੈਂਟ ਜਿਹੜੀ ਹੈ ਸਾਡੀ ਭਾਰਤ ਸਰਕਾਰ ਵੱਲੋਂ ਇਹ ਚੱਲ ਰਹੀ ਹੈ ਗੱਲ ਕਿ ਛੇਤੀ ਹੀ ਡਰੋਨ ਆ ਜਿਹੜੇ ਉਹ ਮੁਹੱਈਆ ਕਰਾਏ ਜਾਣਗੇ, ਉਹਨਾਂ ਦੇ ਰਾਹੀਂ ਇਹ ਸਪਰੇਅ ਜਿਹੜੀ ਹੈਗੀ ਹੈ ਉਹ ਕੀਤੀ ਜਾਏਗੀ ਔਰ ਕਿਸਾਨ ਨੂੰ ਖ- ਲਾਗਤ ਵੀ ਘਟੇਗੀ ਸਪਰੇਅ ਕਰਨ ਦੀ, ਸਪਰੇਅ ਵਧੀਆ ਤਰੀਕੇ ਨਾਲ ਵੀ ਉਹਨਾਂ ਦੇ ਨਾਲ ਹੋਏਗੀ। ਤੋਂ ਹੁਣ ਅਗਲਾ ਜਿਹੜਾ ਨੈਨੋ ਟੈਕਨੋਲੋਜੀ ਨਾਲ ਬਣਿਆ ਖਾਦ ਆ, ਉਹ ਨੈਨੋ ਡੀ ਏ ਪੀ ਤਰਲ ਆ ਜਿਹੜੀ ਉਹ ਆ ਗਈ ਹੈ, ਜਿਹਦੇ ਚ ਅਠਾਰਾਂ ਅੱਠ ਪਰਸੈਂਟ ਨਾਈਟ੍ਰੋਜਨ ਤੇ ਸੋਲਾਂ ਪਰਸੈਂਟ ਫਾਸਫੋਰਸ ਤੱਤ ਹੈਗਾ। ਉਹ ਜਿਹੜੀ ਹੈ ਉਹ ਇੱਕ ਬੋਤਲ ਆ ਜਿਹੜੀ ਉਹ ਵੀ ਅਸੀਂ ਜਿਹੜੀ ਹੈ ਜਿੱਥੇ ਸਪਰੇਅ ਨਾਲ ਉਹਨੂੰ ਵਰਤੋਂ ਕਰ ਸਕਦੇ ਹਾਂ, ਉੱਥੇ ਉਹਦੀ ਅੱਧੀ ਡੋਜ਼, ਉਹਦੀ ਮਾਤਰਾ ਜਿੱਦਾਂ ਤਿੰਨ ਤੋਂ ਪੰਜ ਮਿਲੀਲੀਟਰ ਪਰ ਕੇਜੀ ਸੀਡ ਦੇ ਹਿਸਾਬ ਨਾਲ ਅਸੀਂ ਲੈ ਕੇ ਉਹ ਸੀਡ ਨੂੰ ਲਾ ਸਕਦੇ ਹਾਂ। ਜਿਹੜੀ ਫਸਲ ਉਹ ਸੀਡ ਤੋਂ ਬਾਅਦ ਅਸੀਂ ਪਨੀਰੀ ਪੁੱਟ ਕੇ ਲਾਉਣੇ ਆ। ਉਹ ਪਨੀਰੀ ਲਾ ਪੱਟ ਕੇ ਖੇਤ 'ਚ ਲਾਉਣ ਤੋਂ ਪਹਿਲਾਂ ਉਹਦੀਆਂ ਜੜ੍ਹਾਂ ਨੂੰ ਪੰਦਰਾਂ ਤੋਂ ਮਿੰਟ ਤੋਂ ਲੈ ਕੇ ਅੱਧੇ ਘੰਟੇ ਤੱਕ ਇਹਦੇ ਘੋਲ 'ਚ ਡੁਬੋ ਕੇ ਲਾ ਸਕਦੇ ਹਾਂ। ਉਸ ਤੋਂ ਬਾਅਦ ਪੱਚੀ ਤੀਹ ਦਿਨ ਦੀ ਫਸਲ ਹੋਣ ਤੇ ਬਾਕੀ ਰਹਿੰਦੀ ਜਿਹੜੀ ਹੈਗੀ ਹੈ ਨੈਨੋ ਡੀ ਏ ਪੀ, ਉਹਦੀ ਅਸੀਂ ਸਪਰੇਅ ਕਰ ਸਕਦੇ ਹਾਂ, ਜਿਸ ਤਰ੍ਹਾਂ ਯੂਰੀਆ ਨੈਨੋ ਦੀ ਸਪਰੇਅ ਕਰਦੇ ਹਾਂ। ਉਹ ਉਹਦਾ ਰਿਜ਼ਲਟ, ਉਹਦੇ ਵੀ ਬਹੁਤ ਅੱਛੇ ਨਤੀਜੇ ਆਏ ਹੈ। ਆਈ ਸੀ ਆਰ ਵੱਲੋਂ, ਭਾਰਤ ਸਰਕਾਰ ਵੱਲੋਂ ਇਹਦੀ ਅਪਰੂਵਲ ਮਿਲ ਗਈ ਹੈ। ਐਫ ਸੀ ਓ ਦੇ ਵਿੱਚ, ਫਰਟੀਲਾਈਜ਼ਰ ਕੰਟਰੋਲ ਆਰਡਰ ਦੇ ਵਿੱਚ ਦਰਜ ਹੋ ਗਈ ਹੈ ਔਰ ਕਮਰਸ਼ੀਅਲ ਜਾਂ ਖੇਤਾਂ ਦੇ ਵਿੱਚ ਵਰਤਣ ਦੇ ਲਈ ਜਿਹੜੀ ਉਹਨੂੰ ਮਾਨਤਾ ਮਿਲ ਚੁੱਕੀ ਹੈ। ਬੜੀ ਜਲਦੀ ਆ ਸਾਉਣੀ ਦੋ ਹਜ਼ਾਰ ਤੇਈ ਤੋਂ ਪਹਿਲਾਂ ਉਹ ਜਿਹੜੀ ਹੈਗੀ ਹੈ ਕਿਸਾਨਾਂ ਤੱਕ ਪਹੁੰਚਦੀ ਕੀਤੀ ਜਾਏਗੀ। ਉਹਦੇ ਵੀ ਸਮੇਂ-ਸਮੇਂ ਤੇ ਹੁਣ ਟ੍ਰਾਇਲ ਵੀ ਔਰ ਲਾਏ ਜਾਣਗੇ ਤਾਂ ਕਿ ਕਿਸਾਨਾਂ ਨੂੰ ਇਹਦੇ ਬਾਰੇ ਜਾਣਕਾਰ ਕੀਤਾ ਜਾਵੇ, ਜਾਣਕਾਰੀ ਦਿੱਤੀ ਜਾਵੇ ਔਰ ਉਹਦੇ ਜਿਹੜੇ ਖੇਤਾਂ ਦੇ ਵਿੱਚੋਂ ਕਿਸਾਨਾਂ ਦੇ ਵੱਲੋਂ ਸਾਨੂੰ ਉਹਦੇ ਨਤੀਜੇ ਦੱਸਣਗੇ, ਉਹ ਸਾਡੇ ਲਈ ਹੋਰ ਵੀ ਉਤਸ਼ਾਹਜਨਕ ਹੋਣਗੇ। ਇਸ ਤੋਂ ਅੱਗੇ ਕਿਸਾਨ ਵੀਰਾਂ ਨੂੰ ਮੈਂ ਇੱਕ ਗੱਲ ਹੋਰ ਵੀ ਦੱਸਣੀ ਚਾਹੁੰਦਾ ਕਿ ਆਮ ਅਸੀਂ ਜਦੋਂ ਜਾਂਦੇ ਹਾਂ ਕਿਸਾਨਾਂ ਦੇ ਵਿੱਚ ਤੇ ਕਿਸਾਨ ਕਹਿੰਦੇ ਨੇ ਕਿ ਜੇ ਅਗਰ ਅਸੀਂ ਦੋ ਪਰਸੈਂਟ, ਇੱਕ ਪਰਸੈਂਟ ਜਾਂ ਤਿੰਨ ਪਰਸੈਂਟ ਬੋਰੀ ਵਾਲੀ ਯੂਰੀਆ ਦਾ ਘੋਲ ਬਣਾ ਕੇ ਫਸਲ ਤੇ ਸਪਰੇਅ ਕਰ ਦਈਏ ਤਾਂ ਉਹਦਾ ਵੀ ਅੱਛਾ ਰਿਜ਼ਲਟ ਆ ਜਾਂਦਾ। ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਬੋਰੀ ਵਾਲੀ ਯੂਰੀਆ ਹੈ, ਉਹ ਬੋਰੀ ਵਾਲੀ ਯੂਰੀਆ ਦੀ ਜਦੋਂ ਸਪਰੇਅ ਕਰਦੇ ਆ, ਉਹ ਛਿੱਟੇ ਨਾਲ ਪਾਈ ਬੋਰੀ ਵਾਲੀ ਯੂਰੀਆ ਦਾ ਬਦਲ ਨਹੀਂ ਹੈ, ਜਦੋਂ ਕਿ ਨੈਨੋ ਯੂਰੀਆ ਜਿਹੜੀ ਤਰਲ ਹੈ, ਇਹ ਉਹਦਾ ਬਦਲ ਹੈ। ਸੋ ਇਹਦੇ ਜਦੋਂ ਉਹਦੇ ਨਾਲ ਅਸੀਂ ਸਪਰੇਅ ਜ਼ਿਆਦਾ ਕਰਦੇ ਹਾਂ ਬੋਰੀ ਵਾਲੀ ਯੂਰੀਆ ਦੀ, ਉਹ ਕਈ ਵਾਰ ਪੱਤਿਆਂ ਨੂੰ ਵੀ ਸਾੜਦੀ ਹੈ। ਬਹੁਤ ਲੰਮਾ ਸਮਾਂ ਉਹ ਬੂਟੇ ਦੇ ਵਿੱਚ ਟਿਕੀ ਨਹੀਂ ਰਹਿੰਦੀ, ਥੋੜ੍ਹੇ ਸਮੇਂ ਬਾਅਦ ਫਿਰ ਉਹਦੀ ਘਾਟ ਮਹਿਸੂਸ ਹੋਣ ਲੱਗਦੀ। ਜਦੋਂ ਕਿ ਨੈਨੋ ਦੀ ਸਪਰੇਅ ਕੀਤੀ ਹੋਵੇ ਤਾਂ ਬਹੁਤ ਲੰਬਾ ਸਮਾਂ ਪੱਤੇ ਦੇ ਰੋਮ ਰੋਮ ਦੇ ਵਿੱਚ ਜਜ਼ਬ ਹੋ ਜਾਂਦੀ। ਜਦੋਂ ਬੂਟੇ ਨੂੰ ਲੋੜ ਹੈ ਉਦੋਂ ਹੀ ਇਹ ਵਰਤਦਾ ਔਰ ਆਪਣੀ ਤੰਦਰੁਸਤੀ ਦੇ ਨਾਲ ਆਪਣਾ ਫੁਟਾਰਾ, ਆਪਣਾ ਵਾਧਾ, ਆਪਣੀ ਉਪਜ ਨੂੰ ਬਹੁਤ ਵਧੀਆ ਮਿਆਰ ਦੇ ਵਿੱਚ ਕਿਸਾਨ ਨੂੰ ਪੈਦਾ ਕਰਕੇ ਦਿੰਦਾ। ਬਾਕੀ ਕਿਸਾਨ ਵੀਰਾਂ ਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਨੈਨੋ ਡੀਏਪੀ, ਨੈਨੋ ਯੂਰੀਆ ਹੈ, ਇਹ ਪੂਰੇ ਭਾਰਤ 'ਚ ਵੀ ਔਰ ਪੰਜਾਬ ਦੇ ਵਿੱਚ ਵੀ ਇਫਕੋ ਵੱਲੋਂ ਸਹਿਕਾਰੀ ਸਭਾਵਾਂ ਰਾਹੀਂ, ਇਫਕੋ ਕਿਸਾਨ ਸੇਵਾ ਕੇਂਦਰਾਂ ਰਾਹੀਂ ਔਰ ਇਫਕੋ ਫਰੈਂਚਾਈਜੀ ਰਾਹੀਂ, ਪੰਜਾਬ ਐਗਰੋ ਰਾਹੀਂ, ਉਹਨਾਂ ਦੇ ਪਰਚੂਨ ਵਿਕਰੇਤਾ ਰਾਹੀਂ ਅਸੀਂ ਜਿਹੜੀ ਹੈਗੀ ਮੁਹੱਈਆ ਕਰਾ ਰਹੇ ਹਾਂ, ਹਰ ਥਾਂ ਉਪਲਬਧ ਹੈ। ਔਰ ਜਿਹੜੀ ਇਹ ਖਾਦ ਹੈ ਨੈਨੋ ਯੂਰੀਆ ਹੈ, ਦੋ ਸੌ ਪੱਚੀ ਰੁਪਏ ਇਹਦੀ ਕੀਮਤ ਹੈ ਔਰ ਜਿਹੜੀ ਨੈਨੋ ਡੀਏਪੀ ਆ ਰਹੀ ਹੈ ਉਹਦੀ ਕੀਮਤ ਹੈ ਜਿਹੜੀ ਛੇ ਸੌ ਰੁਪਏ ਪ੍ਰਤੀ ਬੋਤਲ ਹੋਏਗੀ, ਜਿਹੜੀ ਕਿ ਤੇਰਾਂ ਸੌ ਪੰਜਾਹ ਰੁਪਏ ਬੋਰੀ ਵਾਲੀ ਡੀਏਪੀ ਹੈ ਜਿਹੜੀ ਉਹਦੇ ਨਾਲੋਂ ਅੱਧੀ ਹੋਏਗੀ। ਲੇਕਿਨ ਜੇ ਸਬਸਿਡੀ ਵੀ ਜਮ੍ਹਾਂ ਕਰੀਏ ਡੀਏਪੀ ਦੇ ਵਿੱਚ ਤਾਂ ਲਗਭਗ ਚਾਰ ਹਜ਼ਾਰ ਰੁਪਏ ਦੀ ਬੋਰੀ ਬਣਦੀ ਹੈ। ਸੋ ਇਸ ਕਰਕੇ ਮੈਂ ਜਾਣਕਾਰੀ ਕਿਸਾਨਾਂ ਨੂੰ ਇਹ ਨੈਨੋ ਬਾਰੇ, ਨੈਨੋ ਦੀ ਕੀਮਤ ਬਾਰੇ, ਇਹ ਕਿੱਥੋਂ ਮਿਲਦੀ ਹੈ, ਸਾਰੀ ਗੱਲਬਾਤ ਸਾਂਝੀ ਕੀਤੀ ਹੈ। ਸਾਡੇ ਦਿਮਾਗ ਦੇ ਵਿੱਚ ਮੇਰੇ ਕਿਸਾਨ ਵੀਰਾਂ ਦੇ ਦੁਵਿਧਾ ਨਹੀਂ ਹੋਣੀ ਚਾਹੀਦੀ ਕਿ ਇਹ ਪਤਾ ਨਹੀਂ ਕੀ ਚੀਜ਼ ਆ ਗਈ ਹੈ। ਇਹ ਬਹੁਤ ਕ੍ਰਾਂਤੀਕਾਰੀ ਪ੍ਰੋਡਕਟ ਹੈਗਾ, ਖਾਦ ਹੈ, ਖੇਤੀ ਸਮੱਗਰੀ ਹੈ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਬੋਰੀ ਵਾਲੀ ਯੂਰੀਆ ਦਾ ਬਹੁਤ ਵਧੀਆ ਬਦਲ ਰਹੇਗਾ ਔਰ ਸਾਡੇ ਵਾਤਾਵਰਨ ਨੂੰ ਵੀ ਬਹੁਤ ਪਵਿੱਤਰ ਕ- ਰੱਖੇਗਾ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਸਾਡੇ ਮਨੁੱਖਤਾ ਤੇ, ਸਾਡੇ ਪਸ਼ੂ ਧਨ ਤੇ, ਸਾਡੇ ਨੈ- ਅ, ਅਨਾਜਾਂ ਦੇ ਵਿੱਚ ਜਿਹੜਾ ਵੱਧ ਮਾਤਰਾ 'ਚ ਜ਼ਹਿਰ ਆਉਂਦਾ, ਉਹ ਵੀ ਨਹੀਂ ਆਏਗਾ। ਤੰਦਰੁਸਤੀ ਵੱਲ ਸਾਡਾ ਜਿਹੜਾ ਸਮਾਜ ਵਧੇਗਾ।
ਮੇਰਾ ਨਾਮ ਜਗਸੀਰ ਸਿੰਘ, ਪਿੰਡ ਢਪਾਲੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਮੈਂ ਚਾਰ ਕਿੱਲੇ ਆਲੂਆਂ ਦੀ ਖੇਤੀ ਕਰਦਾ ਜੀ, ਜਿਹਦੇ ਵਿੱਚੋਂ ਕਿ ਤਿੰਨ ਕਿੱਲਿਆਂ ਦੇ ਵਿੱਚ ਇੱਕ ਗੱਟੇ, ਇੱਕ ਕਿੱਲੇ ਦੇ ਵਿੱਚ ਤਿੰਨ ਬੋਰੀਆਂ ਡੀ ਏ ਪੀ ਦੀਆਂ ਬੋਰੀ ਵਾਲੀਆਂ ਪਾ ਕੇ ਬੀਜਿਆ ਸੀਗਾ ਜੀ, ਤੇ ਇੱਕ ਏਕੜ ਦੇ ਵਿੱਚ ਆਪਾਂ ਇਫਕੋ ਨੈਨੋ ਡੀ ਏ ਪੀ ਦਾ ਟਰਾਇਲ ਲਾਇਆ ਸੀਗਾ ਜੀ। ਇਹਦੇ ਵਿੱਚ ਡੂਢ ਬੋਰੀ ਡੀ ਏ ਪੀ ਵਾਲੀ ਆਪਾਂ ਥੱਲੇ ਬੀਜੀ ਸੀਗੀ, ਢਾਈ ਸੌ ਐਮ ਐਲ ਦਾ ਬੀਜ ਨੂੰ ਆਪਾਂ ਲਾਇਆ ਸੀ ਇਫਕੋ ਨੈਨੋ ਡੀ ਏ ਪੀ, ਤੇ ਢਾਈ ਸੌ ਐਮ ਐਲ ਪੈਂਤੀ ਤੋਂ ਚਾਲੀ ਦਿਨ ਦੀ ਸਪਰੇਅ ਕਰੀ ਸੀ। ਇਹਦਾ ਪੂਰਾ ਵਧੀਆ ਰਿਜ਼ਲਟ ਆ ਜੀ। ਉਹ ਆਲੂਆਂ ਨਾਲੋਂ ਦਸ ਗੱਟੇ ਆਲੂਆਂ ਦਾ ਝਾੜ ਵੱਧ ਨਿਕਲਿਆ ਜੀ। ਕੁਫਰੀ ਮੋਹਨ ਦਾ ਬੀਜ ਸੀ, ਜਿੱਥੋਂ ਮਰਜ਼ੀ ਪਤਾ ਕਰ ਸਕਦੇ।
ਮੇਰਾ ਨਾਮ ਮਨਤਾਰ ਸਿੰਘ ਹੈ ਜੀ। ਪਿੰਡ ਮੇਰਾ ਮਾਨਸਾ ਖੁਰਦ ਹੈ, ਜ਼ਿਲ੍ਹਾ ਬਠਿੰਡਾ ਜੀ। ਤਕਰੀਬਨ ਅਸੀਂ ਬੱਤੀ ਏਕੜ ਕਣਕ ਦੀ ਪੈਦਾਵਾਰ ਕਰਦੇ ਹਾਂ ਜੀ ਆਏ ਸਾਲ। ਪਿਛਲੇ ਸਾਲ ਅਸੀਂ ਜ਼ੀਰੋ ਡਰਿਲ ਨਾਲ ਕਣਕ ਬੀਜੀ ਸੀ। ਉਹਦੇ ਨਾਲ ਜੀ ਤਿੰਨ ਗੱਟੇ ਯੂਰੀਆ ਅਸੀਂ ਕਣਕ ਨੂੰ ਦਿੱਤੀ ਸੀ, ਜਿਹਦੇ ਕਾਰਨ ਸਾਡੀ ਕਣਕ ਨਰਮ ਰਹਿ ਗਈ ਸੀ, ਮਤਲਬ ਪੀਲਾਪਣ ਦਿਖਾਉਂਦੀ ਸੀ। ਇਸ ਸਾਲ ਅਸੀਂ ਦੋ ਗੱਟੇ ਯੂਰੀਆ ਪਾਉਣ ਤੋਂ ਬਾਅਦ ਤੀਜਾ ਗੱਟਾ ਯੂਰੀਆ ਪਾਉਣ ਦੀ ਥਾਂ ਆਪਣੀ ਇਫਕੋ ਨੈਨੋ ਯੂਰੀਆ ਦਾ ਦੀ ਵਰਤੋਂ ਕੀਤੀ ਸੀ ਜੀ, ਜਿਸ ਨਾਲ ਕਣਕ ਦਾ ਬਹੁਤ ਵਧੀਆ ਰਿਜ਼ਲਟ ਮਿਲਿਆ। ਤੁਸੀਂ ਦੇਖ ਸਕਦੇ ਹੋ, ਕਣਕ ਦੇ ਰੰਗ 'ਚ ਕੋਈ ਵੀ ਫਰਕ ਨਹੀਂ ਨਜ਼ਰ ਆਇਆ ਜੀ। ਦੋ ਗੱਟੇ ਪਾਉਣ ਤੋਂ ਬਾਅਦ ਤੀਜੀ ਵਾਰ ਇਹਦੀ ਸਪਰੇਅ ਕਰਤੀ ਸੀ ਜੀ।
ਬਾਈ, ਮੇਰਾ ਨਾਮ ਜਸਪਾਲ ਸਿੰਘ, ਫਾਦਰ ਨੇਮ ਮੇਰਾ ਜਗਦੇਵ ਸਿੰਘ, ਸਰਦਾਰ ਜਗਦੇਵ ਸਿੰਘ, ਤੇ ਪਿੰਡ ਸਰਦੂਲਗੜ੍ਹ, ਡਿਸਟ੍ਰਿਕਟ ਮਾਨਸਾ। ਅਸੀਂ ਨੈਨੋ ਯੂਰੀਆ ਵਰਤੀ ਹੈ ਸ਼ਿਮਲਾ ਮਿਰਚਾਂ ਤੇ, ਬਹੁਤ ਵਧੀਆ ਰਿਜ਼ਲਟ ਹੈ। ਪਹਿਲਾਂ ਇਸ ਰੁੱਤ ਤੱਕ, ਹੁਣ ਤੱਕ ਅਸੀਂ ਪਹਿਲਾਂ ਤਿੰਨ ਤਿੰਨ ਚਾਰ ਚਾਰ ਗੱਟੇ ਯੂਰੀਆ ਦੇ ਮਿਰਚ ਨੂੰ ਲਾ ਦਿੰਦੇ ਸੀ, ਹੁਣ ਸਿਰਫ ਇੱਕ ਗੱਟਾ ਯੂਰੀਆ ਦਾ ਲਾਇਆ ਮਿਰਚਾਂ ਨੂੰ, ਦੋ ਦੋ ਸਪਰੇਆਂ ਕਰੀਆਂ ਨੇ ਨੈਨੋ ਯੂਰੀਆ ਨੇ, ਬਹੁਤ ਵਧੀਆ ਰਿਜ਼ਲਟ ਦਿੱਤਾ ਸਾਨੂੰ, ਬਹੁਤ ਵਧੀਆ ਰਿਸਪੌਂਸ ਹੈ। ਅੱਗੇ ਵੀ ਅਸੀਂ ਵਧੀਆ ਵਰਤਾਂਗੇ ਇਹਨੂੰ।
ਮੈਂ ਤੇਜਿੰਦਰ ਸਿੰਘ, ਡਿਸਟ੍ਰਿਕਟ ਫਿਰੋਜ਼ਪੁਰ, ਪਿੰਡ ਪਿਆਰਿਆਣਾ। ਮੈਂ ਪਿਛਲੇ ਸਾਲ ਦੋ ਏਕੜ 'ਚ ਨੈਨੋ ਯੂਰੀਆ ਪਲੱਸ ਮੈਗਨੀਜ਼ ਦੀ ਸਪਰੇਅ ਰਲਾ ਕੇ ਕੀਤੀ ਸੀਗੀ, ਜਿਸ ਦਾ ਨਤੀਜਾ ਮੈਨੂੰ ਬਹੁਤ ਚੰਗਾ ਵੇਖਣ ਨੂੰ ਮਿਲਿਆ। ਮੈਂ ਉਸ ਤੋਂ ਪ੍ਰਭਾਵਿਤ ਹੋ ਕੇ ਇਸ ਵਾਰ ਪੰਦਰਾਂ ਏਕੜ ਵਿੱਚ ਨੈਨੋ ਯੂਰੀਆ ਮੈਗਨੀਜ਼ ਦੀ ਸਪਰੇਅ ਕੀਤੀ, ਜੋ ਰਿਜ਼ਲਟ ਬਹੁਤ ਵਧੀਆ ਆਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਮੇਰਾ ਨਾਮ ਮਲਕੀਤ ਸਿੰਘ ਹੈ ਔਰ ਪਿੰਡ ਬਾਧਾ, ਤਹਿਸੀਲ ਤੇ ਜ਼ਿਲ੍ਹਾ ਫਾਜ਼ਿਲਕਾ ਹੈ ਜੀ। ਔਰ ਅੱਜ ਮੈਂ ਤੁਹਾਨੂੰ ਆਪਣੇ ਖੇਤ ਵਿੱਚ ਜਿਹੜਾ ਨਾ ਆਪਣੇ ਨੈਨੋ ਡੀਏਪੀ ਦਾ ਜੋ ਟਰਾਇਲ ਮੇਰੇ ਖੇਤ ਵਿੱਚ ਲੱਗਿਆ ਸੀ, ਉਹ ਵਿਖਾਉਣ ਜਾ ਰਿਹਾ। ਔਰ ਇਹ ਟਰਾਇਲ ਇਫਕੋ ਵੱਲੋਂ ਲਗਾਇਆ ਗਿਆ ਸੀ। ਪਰ ਤੁਸੀਂ ਇਹ ਕਣਕ ਦੇਖ ਸਕਦੇ ਹੋ, ਇਹ D B W ਇੱਕ ਸੌ ਸਤਾਸੀ ਕਣਕ ਹੈ। ਔਰ ਇਸ ਕਣਕ ਦੇ ਵਿੱਚ ਜਿਹੜਾ ਨਾ ਅਸੀਂ ਅ, ਬਿਜਾਈ ਸਮੇਂ ਜਿਹੜਾ ਬੀਜ ਨੂੰ ਜਿਹੜਾ ਹੈ ਉਹ ਨੈਨੋ ਡੀਏਪੀ ਨਾਲ ਸੋਧਿਆ ਸੀ।
ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਜਿਹੜੀ ਹੈ ਨਾ ਯੂਰੀਆ ਜਿਹੜੀ ਹੈ, ਉਹ ਸੌਰੀ, ਡੀ ਏ ਪੀ ਦੀ ਮਾਤਰਾ ਅੱਧੀ ਘਟਾਈ ਹੈ। ਪੰਜਾਹ ਕਿਲੋ ਡੀ ਏ ਪੀ ਅੱਗੇ ਅਸੀਂ ਵਰਤਦੇ ਹਾਂ ਔਰ ਪੱਚੀ ਕਿਲੋ ਦੇ ਹਿਸਾਬ ਨਾਲ ਡੀ ਏ ਪੀ ਵਰਤ ਕੇ ਔਰ ਨੈਨੋ ਨਾਲ ਨੈਨੋ ਜਿਹੜਾ ਡੀ ਏ ਪੀ ਨੂੰ ਅਸੀਂ ਵਰਤਿਆ ਹੈ। ਔਰ ਜਿਹੜੀ ਸਪਰੇਅ ਇਹਦੀ, ਇੱਕ ਸਪਰੇਅ ਅਸੀਂ ਜਿਹੜੀ ਇਹਦੀ ਚਾਲੀ ਤੋਂ ਪੰਤਾਲੀ ਦਿਨ ਤੇ ਇਸ ਕਣਕ ਤੇ ਕੀਤੀ ਹੈ ਔਰ ਯੂਰੀਆ ਆਮ ਕਣਕ ਦੇ ਮੁਤਾਬਕ ਜਿੰਨੀ ਪੈਣੀ ਚਾਹੀਦੀ ਹੈ ਉਹ ਪਾਈ ਹੈ। ਔਰ ਤੁਸੀਂ ਵੇਖ ਸਕਦੇ ਹੋ ਵੀ ਇੰਨੀਆਂ ਹਨੇਰੀਆਂ ਝੱਖੜਾਂ ਹੋਣ ਦੇ ਬਾਵਜੂਦ ਵੀ ਇਹ ਕਣਕ ਤੁਸੀਂ ਆ ਵੇਖ ਸਕਦੇ ਹੋ ਬਿਲਕੁਲ ਸਹੀ ਖੜੀ ਹੈ, ਕੋਈ ਡਿੱਗੀ ਨਹੀਂ, ਕੁਛ ਨਹੀਂ। ਔਰ ਦੂਜੇ ਪਾਸੇ ਸਾਡਾ ਆਹ ਪਲਾਟ ਹੈ, ਇਹ ਜਿਹੜਾ ਇਹਦੇ ਵਿੱਚ ਡੀ ਏ ਪੀ ਦੀ ਮਾਤਰਾ ਪੂਰੀ ਪਾਈ ਹੈ ਤੇ ਦੇਖੋ ਤੁਸੀਂ ਕਣਕ ਡਿੱਗੀ ਵੀ ਪਈ ਹੈ। ਔਰ ਮੈਨੂੰ ਤਾਂ ਇਹਦਾ ਰਿਜ਼ਲਟ ਬਹੁਤ ਵਧੀਆ ਲੱਗਿਆ ਜੀ। ਔਰ ਮੇਰੀ ਤਾਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਵੀ ਉਹ ਜਿੱਥੇ ਡੀ ਏ ਪੀ ਤੇ ਜਿਹੜਾ ਸਾਡਾ ਇੰਨੇ ਖਰਚੇ ਹੋ ਰਹੇ ਨੇ ਸਬਸਿਡੀਆਂ ਤੇ ਜਾਂ ਕੁਝ ਵੀ ਹੈ, ਉਹਨੂੰ ਥੋੜਾ ਡੀ ਏ ਪੀ ਨੂੰ ਘਟਾਉਣ, ਘਟਾ ਕੇ ਨੈਨੋ ਡੀ ਏ ਪੀ ਨੂੰ ਵਰਤਣ ਤੇ ਜਿਹੜਾ ਸਾਨੂੰ ਜਿਹੜਾ ਘੱਟ ਖਰਚੇ ਦੇ ਵਿੱਚ ਅਸੀਂ ਵੱਧ ਝਾੜ ਪ੍ਰਾਪਤ ਕਰੀਏ।
ਮੇਰਾ ਨਾਮ ਸੁਖਵਿੰਦਰ ਸਿੰਘ, ਮੇਰੇ ਪਿਓ ਦਾ ਨਾਮ ਹੈਗਾ ਗੋਬਿੰਦ ਸਿੰਘ ਸਰਪੰਚ, ਜ਼ਿਲ੍ਹਾ ਮਾਨਸਾ, ਪਿੰਡ ਫਤਿਹਪੁਰ। ਜੋ ਕਿ ਨੈਨੋ ਯੂਰੀਆ ਵਰਤੀ ਸੀ ਮੈਂ, ਸਾਰੀਆਂ ਫਸਲਾਂ ਤੇ ਵਰਤੀ ਹੈ, ਸਰ੍ਹੋਂ, ਕਣਕ ਤੇ ਝੋਨਾ, ਜਿੰਨੀ ਵੀ ਚੌੜੇ ਪੱਤੇ ਵਾਲੀ ਹੈ ਉਹ ਤੋਂ ਸਭ ਤੋਂ ਵਧੀਆ ਰਿਜ਼ਲਟ ਨੈਨੋ ਯੂਰੀਆ ਦਾ ਮਿਲਿਆ। ਐਤਕੀ ਮੈਂ ਨੈਨੋ ਯੂਰੀਆ ਜਿਹੜੀ ਰੇਹ ਘਟਾ ਕੇ ਨੈਨੋ ਯੂਰੀਆ ਦੀ ਵਰਤੋਂ ਜਿਹੜੀ ਉਹ ਵੱਧ ਤੌਰ ਤੇ ਕਰੀ ਹੈ, ਬਹੁਤ ਵਧੀਆ ਰਿਜ਼ਲਟ ਹੈ। ਇੱਕ ਸੌ ਸਤਾਸੀ ਬੀ ਮੇਰਾ ਕਣਕ ਦਾ ਜਿਹੜਾ ਮੈਂ ਲਾਇਆ, ਉਹਦੇ ਉੱਤੇ ਸਪਰੇਅ ਕਰੀ ਸੀ, ਇਹਦਾ ਬਹੁਤ ਵਧੀਆ, ਸਭ ਤੋਂ ਵਧੀਆ ਰਿਜ਼ਲਟ ਮਿਲਿਆ ਹੈ ਨੈਨੋ ਯੂਰੀਆ ਦਾ। ਮੱਕੀ ਤੇ ਵੀ ਕਰੀ ਸੀ, ਝੋਨੇ ਤੇ ਵੀ ਤੇ ਸਰ੍ਹੋਂ ਤੇ ਵੀ।
ਇਫਕੋ ਵੱਲੋਂ ਤਿਆਰ ਕੀਤੇ ਗਏ ਨੈਨੋ ਯੂਰੀਆ ਅਤੇ ਨੈਨੋ ਡੀ ਏ ਪੀ, ਇਹ ਦੋਵੇਂ product Indian Council of Agriculture Research, Bharat ਸਰਕਾਰ ਵੱਲੋਂ ਖੇਤਾਂ ਵਿੱਚ ਵਰਤਣ ਲਈ ਸਿਫਾਰਸ਼ਾਂ ਕੀਤੀਆਂ ਗਈਆਂ ਨੇ, ਪਰ ਪੰਜਾਬ ਸੂਬੇ ਵਿੱਚ ਖੇਤੀ ਲਈ ਸਿਫਾਰਸ਼ਾਂ ਵਾਸਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਅਜੇ ਮੁੱਢਲੇ ਦੌਰ ਤੇ ਖੋਜ ਟਰਾਇਲ ਕੀਤੇ ਜਾ ਰਹੇ ਨੇ। ਸੂਬੇ ਦੇ ਕਿਸਾਨਾਂ ਵੱਲੋਂ ਆਪਣੇ ਪੱਧਰ ਤੇ ਅਪਣਾਏ ਗਏ ਨੈਨੋ ਡੀ ਏ ਪੀ ਅਤੇ ਨੈਨੋ ਯੂਰੀਆ ਦੇ ਨਤੀਜੇ ਤਸੱਲੀ ਬਖਸ਼ ਦੱਸੇ ਗਏ ਨੇ। ਇਸ ਪ੍ਰੋਗਰਾਮ ਰਾਹੀਂ ਜਾਣਕਾਰੀ ਦੇਣ ਦਾ ਮਕਸਦ ਆਪ ਸਭ ਨੂੰ ਜਾਗਰੂਕ ਕਰਨਾ ਹੈ। ਸਾਨੂੰ ਚਾਹੀਦਾ ਹੈ ਕਿ ਅਸੀਂ ਇਹਨਾਂ ਦੋਵਾਂ ਪ੍ਰੋਡਕਟ ਨੈਨੋ ਡੀ ਏ ਪੀ ਅਤੇ ਨੈਨੋ ਯੂਰੀਆ ਦੀ ਵਰਤੋਂ ਤੋਂ ਪਹਿਲਾਂ ਖੇਤੀ ਮਾਹਿਰ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਾਇੰਸਦਾਨਾਂ ਨਾਲ ਰਾਬਤਾ ਜ਼ਰੂਰ ਕਰ ਲਈਏ।